ਉਧਰ ਰੋਪੜ ਦੀ ਸਰਹੰਦ ਨਹਿਰ, ਜੋ ਕਿ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਹੋ ਕੇ ਨਿਕਲਦੀ ਹੈ, ਉਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅੱਜ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਤਾਂ ਟੂਰਿਜ਼ਮ ਦੇ ਪੱਖੋਂ ਸ਼੍ਰੀ ਚਮਕੌਰ ਸਾਹਿਬ ਨੂੰ ਉਭਾਰਨ ਦੀ ਕੋਸ਼ਿਸ਼ ਦੇ ਤੌਰ ਤੇ ਇਸ ਨੂੰ ਦੇਖਿਆ ਜਾ ਸਕਦਾ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਰਹੰਦ ਨਹਿਰ ਦੇ ਵਿੱਚ ਆਮ ਲੋਕਾਂ ਦੇ ਲਈ ਬੋਟਿੰਗ ਦੀ ਸਹੂਲੀਅਤ ਸ਼ੁਰੂ ਕੀਤੀ ਜਾ ਰਹੀ ਹੈ। ਇਹ ਬੋਟਿੰਗ ਦੀ ਸਹੂਲਤ ਆਮ ਲੋਕਾਂ ਨੂੰ ਅੱਜ ਅਰਪਣ ਕੀਤੀ ਗਈ ਹੈ ਤੇ ਇੱਕ ਨਿੱਜੀ ਕੰਪਨੀ ਨੂੰ ਕਰੀਬ 7 ਸਾਲ ਦਾ ਕੰਟਰੈਕਟ ਦਿੱਤਾ ਗਿਆ ਹੈ। ਇਸ ਨਿੱਜੀ ਕੰਪਨੀ ਵੱਲੋਂ ਸਤਲੁਜ ਨਹਿਰ ਦੇ ਵਿੱਚ ਕਰੀਬ 1 ਕਿਲੋਮੀਟਰ ਤੱਕ ਬੋਟਿੰਗ ਕਰਨ ਦੀ ਸਹੂਲੀਅਤ ਦਿੱਤੀ ਜਾਵੇਗੀ। ਇਸ ਮੌਕੇ ਹਲਕਾ ਵਿਧਾਇਕ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ ਅਤੇ ਡਿਪਟੀ ਕਮਿਸ਼ਨਰ ਰੋਪੜ ਹਿਮਾਂਸ਼ੂ ਜੈਨ ਖਾਸ ਤੌਰ ਤੇ ਮੌਜੂਦ ਰਹੇ ਨੇ।
ਬਹੁਤ ਵਧੀਆ ਐਕਸਪੀਰੀਅੰਸ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ। ਇੱਥੇ ਮੌਸਮ ਵੀ ਅੱਜ ਬਹੁਤ ਅੱਛਾ ਹੋਇਆ ਹੋਇਆ ਔਰ ਸ਼ਾਮ ਨੂੰ ਮੈਨੂੰ ਲੱਗਦਾ ਇੱਥੇ ਟੂਰਿਸਟ ਇਸ ਚੀਜ਼ ਦਾ ਆਨੰਦ ਲੈਣਗੇ। ਔਰ ਇੱਕ ਚੀਜ਼ ਨਵੀਂ ਸ਼ੁਰੂ ਕੀਤੀ ਗਈ ਹੈ, 7 ਸਾਲ ਵਾਸਤੇ ਇੱਥੇ ਟੈਂਡਰ ਆਊਟ ਕੀਤੀ ਗਈ ਹੈ ਔਰ ਹਾਲ ਦੀ ਘੜੀ ਸਾਡੇ ਕੋਲ ਦੋ ਬੋਟਸ ਹੈ। ਹੋ ਸਕਦਾ ਥੋੜਾ ਵੇਟਿੰਗ ਟਾਈਮ ਵੀ ਹੋਵੇ ਇੱਥੇ, but everything will be smooth. Jet ski ride ਵੀ ਹੈਗੀ ਹੈ and safety protocol wise we it's a good initiative.
Sir, ਜਿਵੇਂ ਜਿਹੜੇ ਟਿਕਟਾਂ ਵਗੈਰਾ ਨੂੰ ਲੈ ਕੇ ਕਿੱਦਾਂ ਰੱਖੀਆਂ ਜਾਣਗੀਆਂ, ਕਿੱਦਾਂ ਦੇ ਪ੍ਰਬੰਧ?
ਨਹੀਂ, ਟਿਕਟਾਂ ਜਿਵੇਂ ਕਿ ਮੈਂ ਦੱਸਿਆ ਕਿ ਇਹ ਅਸੀਂ 6.5, 6, 6.5 ਲੱਖ ਰੁਪਏ ਦੇ ਵਿੱਚ ਟੈਂਡਰ ਕੀਤਾ ਗਿਆ ਹੈ ਸਾਲਾਨਾ ਸਾਲਾਨਾ ਔਰ ਉਹਦੇ ਹਿਸਾਬ ਨਾਲ ਜਿਹੜਾ ਵੀ ਮਤਲਬ ਟਿਕਟਿੰਗ ਹੈ, ਉਹ ਮਾਰਕੀਟ ਦੇ ਹਿਸਾਬ ਨਾਲ ਹੁੰਦਾ ਹੈ, ਡਿਮਾਂਡ ਐਂਡ ਸਪਲਾਈ। ਜਿੱਦਾਂ ਵੀ ਜੋ ਵੀ ਡਿਮਾਂਡ ਆਏਗੀ, ਜੋ ਸਪਲਾਈ ਹੋਗੀ, ਉਸ ਹਿਸਾਬ ਨਾਲ ਟਿਕਟ ਦੇ ਰੇਟ ਜਿਹੜੇ ਆ ਉਹ ਰੱਖੇ ਜਾਣਗੇ।
ਟਾਈਮਿੰਗ ਵਗੈਰਾ ਸਰ, ਏਰੀਆ ਕਿੰਨਾ?
ਟਾਈਮਿੰਗ ਸਵੇਰੇ ਤੋਂ ਹੀ ਸ਼ੁਰੂ ਹੋ ਜਾਏਗੀ ਔਰ ਸ਼ਾਮ ਹਨੇਰੇ ਤੋਂ ਪਹਿਲਾਂ ਪਹਿਲਾਂ ਇਹ ਟਾਈਮਿੰਗ ਜਿਹੜੇ ਆ ਫਿਲਹਾਲ ਦੀ ਘੜੀ, ਜਦੋਂ ਤੱਕ ਲਾਈਟਾਂ ਅਸੀਂ ਇੱਥੇ ਨਹੀਂ ਲਵਾ ਦਿੰਦੇ ਰੋਡ ਦੇ ਵਿੱਚ, ਟਾਈਮਿੰਗ ਉਹ ਹੋਣਗੇ।
ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਲੋਕੀ ਲੈਣ ਬੋਟਿੰਗ ਦਾ ਮਜ਼ਾ ਲੈਣ ਆਉਣਗੇ, ਡਾਕੂਮੈਂਟੇਸ਼ਨ ਉਹਨਾਂ ਦੀ ਕੀਤੀ ਜਾਵੇਗੀ, ਉਹਨਾਂ ਦਾ ਕਵਰ ਹੋਏਗਾ, ਇੰਸ਼ੋਰਡ ਕਵਰ ਹੋਏਗਾ?
ਨਹੀਂ, ਬਿਲਕੁਲ ਹੋਏਗਾ।
ਕਿੰਨੇ ਕੁ ਮਿੰਟ ਦਾ ਇਹ ਪ੍ਰੋਸੈਸ ਹੋਏਗਾ? ਲੋਕੀ ਹੈਸੀਟੇਸ਼ਨ ਜ਼ਰੂਰ ਚਾਹੁੰਦੇ।
ਨਹੀਂ, ਬਿਲਕੁਲ, ਇਹ ਸਾਰਾ ਜਿਹੜੇ ਪ੍ਰੋਟੋਕੋਲਸ ਹਨ ਸਾਡੇ, ਸਟਾਰਟਿੰਗ ਫਰੋਮ ਇੰਸ਼ੋਰੈਂਸ ਔਰ ਕੋਈ ਬੰਦੇ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਤੋਂ ਨਹੀਂ ਹੈਗੀ, ਜੋ ਵੀ ਇਹਨਾਂ ਦੇ ਸੇਫਟੀ ਪ੍ਰੋਟੋਕੋਲ ਹੈ ਐਡਵੈਂਚਰ ਟੂਰਿਜ਼ਮ ਪਾਲਿਸੀ ਦੇ ਹਿਸਾਬ ਨਾਲ, ਉਹ ਸਾਰੇ ਪੂਰੇ ਕਰਕੇ, ਡਾਕੂਮੈਂਟੇਸ਼ਨ ਕੁਝ ਨਹੀਂ, ਬੇਸਿਕ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਹੈ ਉਹ ਪੂਰੀ ਕਰਕੇ ਤਾਂ ਹੀ ਬੰਦੇ ਨੂੰ ਅੱਗੇ ਪ੍ਰੋਸੀਡ ਕਰਾਇਆ ਜਾਊਗਾ।
ਦੇਖੋ, ਬਹੁਤ ਵਧੀਆ, ਹੁਣੇ ਮੈਂ ਆਪ ਜਾ ਕੇ ਆਇਆ ਤੇ ਰਾਈਡ ਲਿੱਤੀ ਹੈ। ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ, ਸੀਨਿਕ ਬਿਊਟੀ ਹੈ ਆਸ-ਪਾਸ ਤੇ ਬੜਾ ਅੱਛਾ ਰਿਸਪਾਂਸ ਮੇਰਾ ਖਿਆਲ ਹੈ ਵੀ ਪਬਲਿਕ ਵੱਲੋਂ ਮਿਲੇਗਾ। ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ, ਟੂਰਿਜ਼ਮ ਨੂੰ ਜਿਹੜਾ ਹੈਗਾ ਹੁੰਗਾਰਾ ਦਿੱਤਾ ਜਾ ਰਿਹਾ ਔਰ ਸਾਡੇ ਡੀਸੀ ਹਿਮਾਂਸ਼ੂ ਜੈਨ ਜੀ, ਇਹਨਾਂ ਨੇ ਬਹੁਤ ਸ਼ਾਰਟ ਪੀਰੀਅਡ 'ਚ ਇਹਨੂੰ ਜਿਹੜਾ ਪੂਰਾ ਕਰਕੇ ਇੱਥੇ ਅੱਜ ਜਿਹੜੀ ਰੈਗੂਲਰ ਬੋਟਿੰਗ ਇਹ ਸ਼ੁਰੂ ਕੀਤੀ ਹੈ। 7 ਸਾਲ ਦਾ ਟੈਂਡਰ ਹੋਇਆ ਇੱਕ ਤੇ ਔਰ ਜਿਹੜੇ ਰੇਟਸ ਹੈ ਉਹ ਵੀ ਜੈਨੂਅਨ ਦੇ ਪਬਲਿਕ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਨੂੰ ਕਰਾਂਗੇ ਔਰ ਹੋਰ ਬੋਟਸ ਜਿਹੜੀਆਂ ਇੱਥੇ ਜ਼ਰੂਰ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਆ ਚਮਕੌਰ ਸਾਹਿਬ, ਜੋ ਵੱਡੇ ਸਾਹਿਬਜ਼ਾਦੇ ਸ਼ਹਾਦਤ ਦੀ ਧਰਤੀ ਹੈ, ਤੇ ਨਾਲ ਹੀ ਦਾਸਤਾਨ ਸ਼ਹਾਦਤ, ਉੱਥੇ ਰੋਜ਼ ਦੇ ਹਜ਼ਾਰਾਂ ਜਿਹੜੇ ਇੱਥੇ ਵਿਜ਼ਟਰ ਆਉਂਦੇ ਆ, ਉਹਨਾਂ ਨੂੰ ਜਿਹੜਾ ਹੈਗਾ ਬੋਟਿੰਗ ਦਾ ਵੀ ਆਨੰਦ ਜਿਹੜਾ ਇੱਥੇ ਜ਼ਰੂਰ ਮਿਲੇਗਾ।
ਔਰ ਸੁਰੱਖਿਆ ਨੂੰ ਲੈ ਕੇ ਜਿਹੜੇ ਕਿੱਦਾਂ ਦੇ ਪ੍ਰਬੰਧ ਕੀਤੇ ਜਾਣਗੇ?
ਔਰ ਸੁਰੱਖਿਆ ਦੇਖੋ, ਬਿਲਕੁਲ ਰੈਸਕਿਊ ਬੋਟ ਹੈ, ਉਹਦੇ ਵਿੱਚ ਡਾਈਵਰਸ ਹੈਗੇ ਆ ਔਰ ਨਾਲੇ ਸੇਫਟੀ ਜੈਕਟ ਤੇ ਹੋਰ ਜੋ ਪ੍ਰਬੰਧ ਰਿਕੁਆਇਰਡ ਹੈ, ਸਾਰੇ ਪ੍ਰਬੰਧ ਜਿਹੜੇ ਹੈ ਇਨ ਪਲੇਸ।